ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਉਮੀਦਵਾਰ ਜਿੱਥੇ ਚੋਣ ਪ੍ਰਚਾਰ ਵਿੱਚ ਲੱਗਾ ਹੋਇਆ ਹੈ, ਉੱਥੇ ਹੀ ਵੱਖ-ਵੱਖ ਧਾਰਮਿਕ ਸਥਾਨਾਂ ਤੇ ਆਪਣੀ ਜਿੱਤ ਲਈ ਅਰਦਾਸ ਵੀ ਕਰ ਰਿਹਾ ਹੈ। ਇਸੇ ਤਹਿਤ ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਆਪਣੇ ਸਾਥੀਆਂ ਸਮੇਤ ਬ੍ਰਹਮਲੀਨ ਗੁਰੂ ਮਹਾਰਾਜ ਬੀਬੀ ਸੱਤਿਆ ਦੇਵੀ ਜੀ ਦੇ ਡੇਰੇ ਪਹੁੰਚੇ ਅਤੇ ਡੇਰੇ ਦੇ ਮੁੱਖ ਸੇਵਾਦਾਰ ਰੰਗੜ ਬਾਦਸ਼ਾਹ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਉਹਨਾਂ ਨਾਲ ਭਾਜਪਾ ਦੇ ਨੌਜਵਾਨ ਆਗੂ ਜਗਜੀਤ ਕੁਲਥਮ, ਵਿੱਕੀ ਪਹਿਲਵਾਨ, ਗੋਰਾ ਕਸ਼ਪ, ਕਾਲਾ ਕਸ਼ਪ ਅਤੇ ਹੋਰ ਸੰਗਤਾਂ ਹਾਜ਼ਰ ਸਨ।
ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ ਦੇ ਵਿਹੜੇ ਵਿੱਚ, ਬਾਬਾ ਜੀ ਦੀ ਵਿਸ਼ਾਲ ਤਾਨਹਾਰੀ ਚੌਂਕੀ ਦੇ ਵਿੱਚ ਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਦੇ ਚਰਨਾਂ ਦਾ ਓਟ ਆਸਰਾ ਰੱਖਦੇ ਹੋਏ ਅੱਜ ਜਲੰਧਰ ਤੋਂ ਐਮਪੀ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਵਿਸ਼ੇਸ਼ ਤੌਰ ਤੇ ਦਰਬਾਰ ਦੇ ਵਿੱਚ ਹਾਜ਼ਰ ਹੋਏ ਨੇ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਉਹਨਾਂ ਦਾ ਸਵਾਗਤ, ਉਹਨਾਂ ਦਾ ਧੰਨਵਾਦ ਤੇ ਨਾਲ ਆਏ ਸਾਰੇ ਵੀਰਾਂ ਦਾ ਵੀ ਧੰਨਵਾਦ। ਮੈਂ ਬੇਨਤੀ ਕਰਾਂਗਾ ਸੰਗਤਾਂ ਦੇ ਚਰਨਾਂ 'ਚ ਕਿ ਦੋਨੋਂ ਹੱਥਾਂ ਦੇ ਨਾਲ, ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ। ਜੈਕਾਰਾ ਰੰਗੜ ਬਾਦਸ਼ਾਹ ਜੀ ਦਾ। ਤੇ ਮੈਂ ਬੇਨਤੀ ਕਰਾਂਗਾ ਕਿ ਦੋ ਸ਼ਬਦ ਰਿੰਕੂ ਜੀ ਮਹਾਰਾਜ ਜੀ ਦੀ ਹਾਜ਼ਰੀ 'ਚ।
ਸਰਬ ਸਾਂਝਾ ਦਰਬਾਰ, ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਬਾਬਾ ਰੰਗੜ ਬਾਦਸ਼ਾਹ ਜੀ, ਇੱਥੇ ਆਈਆਂ ਸੰਗਤਾਂ ਦੇ ਦੁੱਖ ਦਰਦ ਹੈ, ਬਾਬਾ ਜੀ ਅਰਦਾਸ ਕਰਕੇ ਉਹਨਾਂ ਦੇ ਦੁੱਖ ਦਰਦ ਦੂਰ ਕਰਦੇ ਆ। ਔਰ ਮੈਂ ਸਮਝਦਾ ਕਿ ਜਿਹੜੀਆਂ ਵੀ ਸੰਗਤਾਂ ਸੱਚੇ ਮਨ ਦੇ ਨਾਲ ਉਸ ਮਹਾਨ ਰਹਿਬਰ ਪੌਣਾਹਾਰੀ ਦੇ ਦਰਬਾਰ ਦੇ ਨਾਲ, ਉਹਨਾਂ ਦੇ ਚਰਨਾਂ ਦੇ ਨਾਲ ਜੁੜਦੇ ਆ, ਪੌਣਾਹਾਰੀ ਬਹੁਤ ਵੱਡੀਆਂ ਵੱਡੀਆਂ ਕਿਰਪਾ ਜਿਹੜੀ ਉਹ ਸੰਗਤ ਦੇ ਉੱਤੇ ਕਰਦੇ ਆ, ਸਾਰੀ ਸੰਗਤ ਦੀ ਝੋਲੀ ਭਰ ਕੇ ਭੇਜਦੇ ਆ। ਸੋ ਅੱਜ ਦਾਸ ਨੂੰ ਵੀ ਦਰਬਾਰ ਦੇ ਵਿੱਚ ਨਤਮਸਤਕ ਹੋਣ ਦਾ ਮੌਕਾ, ਸੁਭਾਅ ਪ੍ਰਾਪਤ ਹੋਇਆ। ਸੋ ਕਿਉਂਕਿ ਕਰੋੜਾਂ ਦੁਨੀਆ ਦੇ ਵਿੱਚ ਇਹੋ ਜਿਹੀਆਂ ਰੂਹਾਂ ਪੌਣਾਹਾਰੀ ਜੀ ਚੁਣਦੇ ਆ ਜਿਹੜੇ ਸੱਚੇ ਮਨ ਦੇ ਨਾਲ ਸਾਧ ਸੰਗਤ ਦੀ ਸੇਵਾ ਕਰ ਸਕਣ। ਸੋ ਅੱਜ ਤੁਸੀਂ ਦੇਖੋ ਕਿ ਦਰਬਾਰ ਹੈ ਜਿਹੜਾ, ਦਾਸ ਨੂੰ ਤਾਂ ਪਹਿਲੀ ਵਾਰੀ ਇੱਥੇ ਨਮਨ ਕਰਨ ਦਾ ਮੌਕਾ ਮਿਲਿਆ, ਪਰ ਦਿਨੋਂ ਦਿਨ ਇਹ ਜਿਹੜਾ ਦਰਬਾਰ ਹੈ ਅੱਗੇ ਵੱਧ ਰਿਹਾ ਔਰ ਪੌਣਾਹਾਰੀ ਦਾ ਜਿਹੜਾ ਆਸ਼ੀਰਵਾਦ ਹੈ ਘਰ ਘਰ ਤੱਕ ਜਿਹੜਾ ਪਹੁੰਚਾ ਰਿਹਾ। ਸੋ ਮੈਂ ਅੱਜ ਦੇ ਇਸ ਜਿਹੜਾ ਹਰ ਇਤਵਾਰ ਨੂੰ ਜਿਹੜਾ ਚੌਂਕੀ ਸਮਾਗਮ ਹੁੰਦਾ, ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਉਸ ਪਰਮ ਪਿਤਾ ਪਰਮਾਤਮਾ ਪੌਣਾਹਾਰੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡੇ ਬਾਬਾ ਜੀ ਦੀ ਲੰਬੀ ਆਯੂ ਹੋਵੇ, ਚੰਗੀ ਸਿਹਤ ਹੋਵੇ, ਤਾਂ ਕਿ ਇਸੇ ਤਰੀਕੇ ਦੇ ਨਾਲ ਉਹ ਸੰਗਤ ਦੀ ਸੇਵਾ ਕਰ ਸਕਣ, ਸੰਗਤ ਦੇ ਦੁੱਖ ਦਰਦ ਦੂਰ ਕਰ ਸਕਣ ਔਰ ਸਾਰੀ ਸੰਗਤ ਨੂੰ ਹੈ ਉਸ ਮਹਾਨ ਤਾਕਤ ਪੌਣਾਹਾਰੀ ਦੇ ਚਰਨਾਂ ਦੇ ਨਾਲ ਜੋੜ ਕੇ ਰੱਖ ਸਕਣ। ਸੋ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਨਾਲ ਆਏ ਹੋਏ ਸਾਰੇ ਸਾਥੀਆਂ ਵੱਲੋਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਇੱਕ ਵਾਰੀ ਫੇਰ ਮੇਰੇ ਵੱਲੋਂ ਬਾਬਾ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਅਰਦਾਸ ਬੇਨਤੀ ਹੈ ਕਿ ਅਸੀਂ ਸਾਨੂੰ ਬਾਬਾ ਜੀ ਤਾਕਤ ਦੇਣਾ, ਆਸ਼ੀਰਵਾਦ ਦੇਣਾ ਕਿ ਜਿਹੜਾ ਵਿਸ਼ਵਾਸ ਸੰਗਤ ਨੇ ਹਮੇਸ਼ਾ ਦਾਸ ਦੇ ਉੱਤੇ ਕੀਤਾ, ਉਹ ਵਿਸ਼ਵਾਸ ਹੈ ਜਿਹੜਾ ਇਸੇ ਤਰੀਕੇ ਨਾਲ ਬਣਿਆ ਰਵੇ ਔਰ ਸੰਗਤ ਦੀ ਜਿਹੜੀ ਸੇਵਾ ਹੈ ਉਹਦਾ ਮੌਕਾ ਜਿਹੜਾ ਬਾਰ-ਬਾਰ ਮਿਲੇ ਮਿਲੇ ਔਰ ਅਸੀਂ ਸੰਗਤ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।